ਕਿਹੜੇ-ਕਿਹੜੇ ਸੂਝਵਾਨ ਪਤੀ ਪਤਨੀ ਇਸ ਬੁਰਾਈ ਦੇ ਖਿਲਾਫ ਆਵਾਜ਼ ਬੁਲੰਦ ਕਰਨਗੇ ਤੇ ਇਸ ਬੁਰਾਈ ਦਾ ਮੂੰਹ ਤੋੜ ਜਵਾਬ ਦੇਣਗੇ? ਉਹ ਕਿਹੜੀ ਬੁਰਾਈ ਆ ਸਾਡੇ ਸਮਾਜ 'ਚ? ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਊਗਾ ਕਿ ਜਦੋਂ ਵੀ ਪਤੀ ਪਤਨੀ ਬਣਨ ਤੋਂ ਬਾਅਦ ਜਦੋਂ ਮਨੁੱਖ ਜ਼ਿੰਦਗੀ ਜਿਉਂਦਾ ਹੈ ਤੇ ਸਾਰੀ ਉਮਰ ਉਹ ਕਮਾਈ ਕਰ ਕਰਕੇ ਆਪਣੇ ਘਰ ਨੂੰ ਬਣਾਉਂਦਾ ਆ, ਚਾਹੇ ਔਰਤ ਹੋਵੇ, ਚਾਹੇ ਮਰਦ ਹੋਵੇ, ਤਾਂ ਉਹ ਕਮਾਈ ਇੰਨੀ ਜ਼ਿਆਦਾ ਕਰਦਾ ਆ ਤੇ ਵੱਡੀਆਂ ਵੱਡੀਆਂ ਕੋਠੀਆਂ ਤੱਕ ਬਣਾ ਦਿੰਦਾ, ਬਹੁਤ ਸਾਰੇ ਬੈਂਕ ਬੈਲੈਂਸ ਕਰ ਲੈਂਦਾ, ਜ਼ਮੀਨਾਂ ਖਰੀਦ ਲੈਂਦਾ। ਲੇਕਿਨ ਜਦੋਂ ਉਹਦੀ ਮੌਤ ਆਉਂਦੀ ਆ, ਜਦੋਂ ਉਹਦਾ ਅੰਤਮ ਸਮਾਂ ਆਉਂਦਾ ਤੇ ਕਹਿਣਗੇ ਜੀ ਸਹੁਰੇ ਹੀ ਖੱਫਣ ਲੈ ਕੇ ਆਉਣ, ਸਹੁਰੇ ਹੀ ਲੱਕੜਾਂ ਦੇ ਪੈਸੇ ਦੇਣ। ਕਿਉਂ? ਕੀ ਇਹ ਛੋਟੀ ਜਿਹੀ ਗੱਲ ਆ? ਕੀ ਇਹ ਇੱਕ ਬਹੁਤ ਵੱਡੀ ਬੁਰਾਈ ਆ? ਕੀ ਇਹ ਇੰਜ ਕਰਨਾ ਚਾਹੀਦਾ? ਕੀ ਇਸ ਬੁਰਾਈ ਨੂੰ ਰੋਕਣਾ ਨਹੀਂ ਚਾਹੀਦਾ? ਸਹੁਰੇ ਕਿਉਂ ਖੱਫਣ ਲੈ ਕੇ ਆਉਣ? ਸਹੁਰੇ ਕਿਉਂ ਬਾਲਣ ਲੈ ਕੇ ਆਉਣ? ਸਾਰੀ ਉਮਰਾਂ ਤਾਂ ਕਮਾਈਆਂ ਆਪਾਂ ਆਪਣੇ ਲਈ ਕਰਦੇ ਰਹੇ, ਸਾਰੀ ਉਮਰ ਤਾਂ ਆਪਾਂ ਆਪਣੇ ਲਈ ਹੀ ਸਭ ਕੁਝ ਕਮਾਇਆ, ਤੇ ਮਰਨ ਲੱਗਿਆਂ ਕੀ ਸਾਡੇ ਕੋਲੋਂ ਸਾਡੀ ਆਮਦਨ ਦੇ ਵਿੱਚੋਂ ਜਿਹੜੇ ਅਸੀਂ ਪੈਸੇ ਕਮਾਏ ਨੇ, ਉਹਦੇ ਲਈ ਕੀ ਅਸੀਂ ਇੱਕ ਖੱਫਣ ਵੀ ਨਹੀਂ ਆਪਣੇ ਤੇ ਪਾ ਸਕਦੇ? ਕੀ ਆਪਣੇ ਤੇ ਅਸੀਂ ਬਾਲਣ ਵੀ ਨਹੀਂ ਪਾ ਸਕਦੇ? ਫਿਰ ਸਾਡੀਆਂ ਕਮਾਈਆਂ ਕਰਨ ਦਾ ਕੀ ਫਾਇਦਾ? ਸਾਡੀਆਂ ਪੜ੍ਹਾਈਆਂ ਕਰਨ ਦਾ ਕੀ ਫਾਇਦਾ? ਕੀ ਇਹ ਇੱਕ ਵੱਡੀ ਸਮਾਜਿਕ ਬੁਰਾਈ ਆ ਕਿ ਜਦੋਂ ਕਿਸੇ ਮਨੁੱਖ ਦਾ ਵਿਆਹ ਹੋ ਜਾਂਦਾ ਤੇ ਸਾਰੇ ਖਰਚੇ ਸਾਰੀ ਉਮਰ ਉਹਦੇ ਸਹੁਰੇ ਕਿਉਂ ਚੁੱਕਣ? ਉਹਦੇ ਜੰਮਣ ਤੋਂ, ਜਦੋਂ ਉਹਦੇ ਘਰ ਕੋਈ ਔਲਾਦ ਹੁੰਦੀ ਤਾਂ ਵੀ ਖਰਚੇ ਚੁੱਕਣ, ਖੁਸ਼ੀ ਹੁੰਦੀ ਤਾਂ ਵੀ ਖਰਚੇ ਚੁੱਕਣ, ਜਦੋਂ ਕੋਈ ਮਨੁੱਖ ਮਰਦਾ ਤਾਂ ਵੀ ਖਰਚੇ ਚੁੱਕਣ। ਇਹ ਕੋਈ ਸਿਆਣਪ ਜਿਹੀ ਗੱਲ ਨਹੀਂ। ਮੈਂ ਸਮਝਦਾ ਹਰੇਕ ਪਤੀ ਪਤਨੀ ਨੂੰ ਆਪਸ ਵਿੱਚ, ਜਿਨ੍ਹਾਂ ਦੀ ਬਹੁਤ ਬਣਦੀ ਆ, ਉਹ ਆਪਸ ਵਿੱਚ ਇੱਕ ਜ਼ਬਾਨ ਕਰਨ, ਐਗਰੀਮੈਂਟ ਕਰਨ, ਵਾਅਦਾ ਕਰਨ ਕਿ ਬਈ ਵੇਖ, ਜਦੋਂ ਆਪਾਂ ਇਸ ਧਰਤੀ ਤੋਂ ਜਾਵਾਂਗੇ ਨਾ, ਇਸ ਘਰੋਂ ਹੀ ਮੇਰੇ ਤੇ ਬਾਲਣ ਪਾ ਦਿਓ, ਇਸ ਘਰੋਂ ਹੀ ਮੇਰੇ ਤੇ ਖੱਫਣ ਪਾ ਦਿਓ, ਉਹਨਾਂ ਕੋਲ ਨਾ ਪਵਾਇਓ, ਕਿਉਂਕਿ ਇਹ ਇੱਕ ਬੁਰਾਈ ਆ, ਇੱਕ ਬਹੁਤ ਮਾੜੀ ਗੱਲ ਆ, ਜਿਹਨੂੰ ਸਾਡੇ ਲੋਕਾਂ ਦਾ ਫਰਜ਼ ਬਣਦਾ ਇਹਨੂੰ ਰੋਕਿਆ ਜਾਵੇ। ਮੈਂ ਆਪਣੀ ਜੀਵਨ ਸਾਥਣ ਨੂੰ ਕਿਹਾ ਹੋਇਆ, ਜੇਕਰ ਮੇਰੀ ਮੌਤ ਪਹਿਲਾਂ ਹੋ ਜਾਵੇ ਤਾਂ ਤੁਸੀਂ ਸਿਰਫ ਘਰੋਂ ਹੀ ਬਾਲਣ ਪਾਉਣਾ, ਘਰੋਂ ਹੀ ਖੱਫਣ ਪਾਉਣਾ, ਤੇ ਇਹਦੀ ਸ਼ੁਰੂਆਤ ਮੈਂ ਆਪਣੇ ਪਰਿਵਾਰ ਤੋਂ ਹੀ ਕਰਨੀ ਚਾਹਾਂਗਾ। ਤੇ ਜਿਹੜਾ ਕੋਈ ਸੱਜਣ ਇੰਜ ਦੀ ਸੋਚ ਰੱਖਦਾ ਹੋਵੇ, ਮੈਂ ਸਮਝਦਾ ਕਿ ਉਹ ਬਾਬੇ ਨਾਨਕ ਦੀ ਵਿਚਾਰਧਾਰਾ ਦਾ ਪੱਕਾ ਪਹਿਰੇਦਾਰ ਵੀ ਬਣਨ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਮਾਜਿਕ ਬੁਰਾਈਆਂ ਦੇ ਖਿਲਾਫ ਲੜਨ ਦਾ ਸੁਨੇਹਾ ਦਿੱਤਾ। ਤੇ ਸਹੁਰਿਆਂ ਦਾ ਕੀ? ਹੁਣ ਮੰਨ ਲਓ ਕਿ ਜਦੋਂ ਜਿਹੜੀ ਸਾਡੇ ਨਾਲ ਜੀਵਨ ਸਾਥਣ ਲੱਗੀ, ਉਹ ਸਾਰੀ ਉਮਰ ਕਮਾਈਆਂ ਕਰਦੀ ਰਹੀ, ਸਾਡੇ ਦੁੱਖ ਸੁੱਖ ਵਿੱਚ ਖਲੋਂਦੀ ਰਹੀ, ਆਪ ਭੁੱਖੀ ਰਹੀ, ਆਪ ਉਹਨੇ ਚੰਗੇ ਕੱਪੜੇ ਨਹੀਂ ਪਾਏ, ਜਾਂ ਅਸੀਂ ਬਿਮਾਰ ਹੋ ਗਏ ਤਾਂ ਸਾਰੀ ਰਾਤ ਸਾਡੀ ਮਦਦ ਕਰਦੀ ਰਹੀ। ਤੇ ਅਖੀਰ ਜਦੋਂ ਉਹਦਾ ਅੰਤਮ ਸਮਾਂ ਆਵੇ ਤੇ ਕਹੀਏ ਕਿ ਉਹਦੇ ਮਾਪੇ ਹੀ ਉਹਤੇ ਕੱਪੜੇ ਪਾਉਣ, ਉਹਦੇ ਮਾਪੇ ਹੀ ਆਹ ਕੁਝ ਕਰਨ, ਮੈਂ ਸਮਝਦਾ ਇਦੋਂ ਸਾਡੇ ਲਈ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਸਾਨੂੰ ਇਸ ਬੁਰਾਈ ਦੇ ਖਿਲਾਫ, ਕਿਉਂਕਿ ਸੂਝਵਾਨ ਭੈਣ ਭਰਾ ਹਰ ਗੱਲ ਨੂੰ ਸਮਝ ਸਕਦੇ ਨੇ। ਗੱਲ ਪੈਸਿਆਂ ਦੀ ਨਹੀਂ, ਗੱਲ ਲੱਕੜਾਂ ਦੀ ਨਹੀਂ, ਗੱਲ ਇਸ ਦੀ ਹੈ ਕਿ ਜਿਸ ਇਨਸਾਨ ਨੇ ਸਾਰੀ ਉਮਰ ਸਾਡੇ ਨਾਲ ਕਮਾਈਆਂ ਕੀਤੀਆਂ ਹੋਣ, ਜਿਸ ਇਨਸਾਨ ਨੇ ਸਾਰੀ ਉਮਰ ਸਾਡੇ ਨਾਲ ਦੁੱਖ ਸੁੱਖ 'ਚ ਖਲੋਤਾ ਹੋਵੇ, ਕੀ ਉਹਦਾ ਉਸ ਘਰ ਵਿੱਚ ਹੱਕ ਨਹੀਂ ਬਣਦਾ? ਕਿਉਂਕਿ ਇਹ ਇੱਕ ਸੱਚ ਵਾ, ਮਰਨਾ ਹਰ ਇੱਕ ਨੇ ਆ, ਕਿਸੇ ਨੇ ਕਦੋਂ ਮਰ ਜਾਣਾ, ਕਿਸੇ ਨੇ ਕਦੋਂ ਮਰ ਜਾਣਾ। ਸਾਨੂੰ ਸੱਚ ਨੂੰ ਮੰਨ ਕੇ ਚੱਲਣਾ ਚਾਹੀਦਾ ਤੇ ਪਲੱਸ ਸਾਨੂੰ ਉਹਦੇ ਲਈ ਪ੍ਰਤੀ ਹਮੇਸ਼ਾ ਤਿਆਰ ਵੀ ਰਹਿਣਾ ਚਾਹੀਦਾ ਕਿ ਜੇ ਰੱਬ ਨੇ ਸਾਨੂੰ ਧਰਤੀ ਤੇ ਭੇਜਿਆ ਤੇ ਇੱਥੋਂ ਸਾਨੂੰ ਜਾਣਾ ਹੀ ਜਾਣਾ ਪੈਣਾ, ਤੇ ਜਾਣ ਸਮੇਂ ਤੇ ਅਸੀਂ ਕੋਈ ਚੰਗਾ ਕੰਮ ਕਰੀਏ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਬਾਰੇ ਜ਼ਰੂਰ ਸੋਚਣਗੇ ਤਾਂ ਕਿ ਅਸੀਂ ਉਹਨਾਂ ਬੁਰਾਈਆਂ ਨੂੰ, ਉਹਨਾਂ ਕੁਰੀਤੀਆਂ ਨੂੰ ਠੱਲ੍ਹ ਪਾ ਸਕੀਏ ਜਿਹੜੀਆਂ ਧੱਕੇ ਨਾਲ ਸਾਡੇ ਸਮਾਜ ਵਿੱਚ ਔਰਤ ਨੂੰ ਨੀਵਾਂ ਕਰਨ ਦੇ ਲਈ ਬਣਾਈਆਂ ਗਈਆਂ ਨੇ, ਔਰਤ ਨੂੰ ਕਰਜ਼ਾਈ ਸਮਝ ਕੇ ਬਣਾਈਆਂ ਗਈਆਂ ਨੇ। ਗਾਂਹ ਆਪਾਂ ਵੀ ਧੀਆਂ ਪੁੱਤਰਾਂ ਵਾਲੇ ਹੋ ਚੁੱਕੇ ਹਾਂ, ਗਾਂਹ ਸਾਡੇ ਬੱਚੇ ਵੀ ਧੀਆਂ ਪੁੱਤਰਾਂ ਵਾਲੇ ਬਣਨਗੇ। ਰੱਬ ਸੋਹਣਾ ਮਿਹਰ ਕਰੇ, ਸਾਰਿਆਂ ਦੀਆਂ ਲੰਬੀਆਂ ਉਮਰਾਂ ਹੋਣ, ਪਰ ਫਿਰ ਵੀ ਸੱਚ ਨੂੰ ਸੱਚ ਮੰਨਣਾ ਹੀ ਪਵੇਗਾ ਤੇ ਸੱਚ ਦੇ ਨਾਲ ਨਾਲ ਚੱਲਣਾ ਵੀ ਚਾਹੀਦਾ ਤੇ ਬੁਰਾਈਆਂ ਨੂੰ ਵੀ ਖਤਮ ਕਰਨਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਨਾਲ ਕਿ ਤੁਸੀਂ ਇਸ ਵਿਸ਼ੇ ਦੇ ਬਾਰੇ ਜ਼ਰੂਰ ਸੋਚੋਗੇ ਤਾਂ ਕਿ ਆਉਣ ਵਾਲਿਆਂ ਲਈ ਅਸੀਂ ਇੱਕ ਕੋਈ ਚੰਗਾ ਕੰਮ ਕਰ ਜਾ ਸਕੀਏ।